ਪੰਜਾਬ ਪੁਲਿਸ ਵੱਲੋਂ ਰੋਜ਼ ਕੀਤੇ ਜਾ ਰਹੇ ਐਨਕਾਊਂਟਰਾਂ ਤੇ ਬੋਲੇ ਅਕਾਲੀ ਆਗੂ ਦਲਜੀਤ ਚੀਮਾ। ਤੁਸੀਂ ਵੀ ਸੁਣੋ ਕੀ ਕਿਹਾ ਚੀਮਾ ਨੇ।
ਹਰ ਰੋਜ਼ ਇੱਕ ENCOUNTER ਦਾ ਹੋਣਾ ਕਈ ਤਰ੍ਹਾਂ ਦੀਆਂ ਚਿੰਤਾਵਾਂ ਖੜੀਆਂ ਕਰ ਰਿਹਾ, ਕਿਉਂਕਿ ਲਾਅ ਐਂਡ ਆਰਡਰ ਨੂੰ ਕਾਇਮ ਰੱਖਣਾ ਪੁਲਿਸ ਦੀ ਡਿਊਟੀ ਹੈ, ਪਰ ਇੱਕੋ ਹੀ ਪੈਟਰਨ, ਇੱਕੋ ਹੀ ਤਰੀਕਾ, ਇੱਕੋ ਥਾਂ ਤੇ ਗੋਲੀ ਵੱਜਣੀ ਰੋਜ਼ ਦਿਹਾੜੀ, ਇਸ ਕਰਕੇ ਸਰਕਾਰ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਤਹਿ ਵਿੱਚ ਵੀ ਨਾਲ ਜਾਣਾ ਚਾਹੀਦਾ, ਕਿਉਂਕਿ ਇਹਨਾਂ ਹਰ ਇੱਕ ਦੀ ENCOUNTER ਦੀ ਇੱਕ ਨਿਰਪੱਖ ਜਾਂਚ ਵੀ ਹੋਣੀ ਚਾਹੀਦੀ। ਠੀਕ ਹੈ, ਜੇ ਕੋਈ ਕਸੂਰਵਾਰ ਹੈ ਉਹ ਭੁਗਤੇ, ਪਰ ਜਿਹੜੀ ਹੈ ਸਰਕਾਰ ਨੂੰ ਸਰਕਾਰ ਦੇ ਤਰ੍ਹਾਂ ਹੀ, ਪ੍ਰਸ਼ਾਸਨ ਨੂੰ ਪ੍ਰਸ਼ਾਸਨ ਦੇ ਤਰ੍ਹਾਂ ਹੀ, ਪੁਲਿਸ ਨੂੰ ਕਾਨੂੰਨ ਦੇ ਨਾਲ ਹੀ ਕੰਮ ਕਰਨਾ ਚਾਹੀਦਾ ਹੈ। ਇਸ ਕਰਕੇ ਕਿਉਂਕਿ ਸੱਤ ਦਿਨਾਂ ਦੇ ਮੇਰੇ ਸੱਤ ਅੱਠ ENCOUNTER ਹੋ ਗਏ ਤੇ ਰੋਜ਼ ਉਸੇ ਵੇਲੇ ਜੇ ENCOUNTER ਹੁੰਦੀ ਹੈ, ਦੂਜੇ ਹੁੰਦੀ ਹੈ, ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਚਿੰਤਾਵਾਂ ਤੇ ਸ਼ੰਕਾਵਾਂ ਵੀ ਖੜੀਆਂ ਹੁੰਦੀਆਂ ਨੇ। ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਮੈਂ ਜੁਡੀਸ਼ਰੀ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਨੂੰ ਵੀ ਇਹਨੂੰ ਧਿਆਨ ਨਾਲ ਸਾਰੀਆਂ ਚੀਜ਼ਾਂ ਨੂੰ ਗੌਰ ਨਾਲ ਦੇਖਣਾ ਚਾਹੀਦਾ ਔਰ ਇਹਨਾਂ ਦੀ ਨਿਰਪੱਖ ਨਾਲ ਨਾਲ ਇਨਕੁਆਇਰੀ ਵੀ ਹੋਣੀ ਚਾਹੀਦੀ।